100 ਟਾਈਮ ਕਰਨੀ ਪੈਣੀ ਹੈ। ਇਹਦੇ ਨਾਲ ਤੁਹਾਡੀ ਪੇਟ ਦੀ ਚਰਬੀ, ਇੱਧਰ ਸਿਰ ਦੀ ਜਿਹੜੀ ਆ ਚਰਬੀ ਜਿਹੜੀ ਆ, ਉਹ ਬਿਲਕੁਲ ਐ ਤੁਸੀਂ ਸਲਿਮ ਲੁੱਕ ਤੇ ਜਿਹੜੀ ਤੁਹਾਡੀ ਹੋ ਜਾਏਗੀ। ਹੁਣ ਆਪਾਂ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਿਹੜੀ ਵੀਡੀਓ ਤੁਹਾਡੇ ਨਾਲ exercise ਸ਼ੇਅਰ ਕਰਨ ਲੱਗੇ ਹਾਂ, ਬਹੁਤ ਹੀ ਹੈਲਪਫੁਲ ਹੈ ਔਰ ਮਤਲਬ ਕਿ ਈਜ਼ੀਲੀ ਆਪਾਂ ਘਰ ਵਿੱਚ ਬੈਠ ਕੇ ਕਰ ਸਕਦੇ ਹਾਂ ਅਤੇ ਆਪਣਾ ਜਿਹੜਾ weight ਹੈ ਉਹ ਲੋਸ ਕਰ ਸਕਦੇ ਹਾਂ। ਇਹ exercise ਦੇ ਜਿਹੜੇ ਆ 25-25 ਵਾਰ ਤੁਸੀਂ ਸਟੈਪ ਕਰਨੇ ਆ ਅਤੇ 4 ਸਟੈਪ ਕਰਕੇ ਤੁਹਾਡੀ 100 ਵਾਰ exercise ਜਿਹੜੀ ਹੋ ਜਾਏਗੀ। ਤੁਸੀਂ ਮਤਲਬ ਕਿ ਜ਼ਰੂਰੀ ਨਹੀਂ ਕਿ ਇੱਕੋ ਵਾਰ ਹੀ ਜਿਹੜੇ ਆ 100 ਕਰਨੇ ਆ, ਥੋੜ੍ਹੀ ਵਿੱਚ ਰੈਸਟ ਕਰਕੇ ਥੋੜ੍ਹਾ ਫਿਰ ਦੁਬਾਰਾ ਉਹਨੂੰ ਸਟਾਰਟ ਕਰਕੇ ਅਤੇ ਤੁਸੀਂ ਇਹ ਜਿਹੜੀਆਂ ਦੋ exercise ਡੇਲੀ ਜੇ ਤੁਸੀਂ ਇਸ ਨੂੰ ਕਰੋਗੇ ਤਾਂ 100% ਤੁਹਾਡਾ ਬਾਡੀ ਜਿਹੜੀ ਐਕਟਿਵ ਹੋਏਗੀ ਔਰ weight ਤੇ ਲੋਸ ਹੋਣਾ ਹੀ ਹੋਣਾ ਇਹਦੇ ਨਾਲ। ਅਤੇ ਤੁਸੀਂ ਜੇ ਮੇਰੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਜੇ ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ ਕਰਨਾ, ਫਸਟ ਟਾਈਮ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਅਤੇ ਅੱਗੇ ਤੋਂ ਵੀ ਜਿਹੜੀਆਂ ਵੀਡੀਓ ਤੁਹਾਡੇ ਵਾਸਤੇ ਇੱਦਾਂ ਦੀਆਂ ਲੈ ਕੇ ਆਉਂਦੇ ਰਵਾਂਗੇ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਹਾਂਜੀ, ਅਤੇ ਜਿਹੜੀ ਦੂਸਰੀ ਅਸੀਂ ਅੱਜ ਜਿਹੜੀ ਚੀਜ਼ ਇੱਕ ਬਣਾਉਣ ਲੱਗੇ ਹਾਂ, ਬਹੁਤ ਹੀ ਵਧੀਆ ਆ, ਮਤਲਬ ਕਿ ਉਹਨਾਂ ਵਾਸਤੇ ਜਿਹੜੇ weight loss ਕਰਨਾ ਚਾਹੁੰਦੇ ਨੇ ਅਤੇ ਜ਼ਿਆਦਾ ਜਿਹੜਾ ਮਤਲਬ ਕਿ ਭੁੱਖ ਜਿਹੜੀ ਆ ਉਹ ਸਹਿਣ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਮਤਲਬ ਭੁੱਖੇ ਰਹਿਣਾ ਪਸੰਦ ਵੀ ਨਹੀਂ ਹੈਗਾ ਅਤੇ weight loss ਵੀ ਕਰਨਾ ਉਹਨਾਂ ਵਾਸਤੇ ਜ਼ਰੂਰੀ ਹੈ, ਅਤੇ ਉਹ ਵਾਲੀ ਚੀਜ਼ ਜਿਹੜੀ ਆ ਬਣਾ ਕੇ ਰੱਖ ਸਕਦੇ ਜੇ ਨੇ ਅਤੇ ਮਤਲਬ ਕਿ ਜਦੋਂ ਵੀ ਉਹਨਾਂ ਨੂੰ ਭੁੱਖ ਫੀਲ ਹੋਵੇ ਤਾਂ ਇਹ ਜਿਹੜੀ ਆ ਉਹ ਖਾ ਸਕਦੇ ਨੇ। ਬਹੁਤ ਹੀ ਟੇਸਟੀ ਜਿਹੜੀ ਹੈ ਔਰ ਹੈਲਦੀ ਆ ਔਰ ਈਜ਼ੀਲੀ ਜਿਹੜੀ ਆਪਾਂ ਘਰ ਵਿੱਚ ਬਣਾ ਕੇ ਇਸ ਨੂੰ ਰੱਖ ਕੇ ਸਟੋਰ ਕਰਕੇ ਅਤੇ ਇਸ ਨੂੰ ਖਾ ਸਕਦੇ ਹਾਂ, ਕਿਉਂਕਿ ਆਪਾਂ ਬਾਜ਼ਾਰ ਤੋਂ ਮਤਲਬ ਕਿ ਉੱਦਾਂ ਤਾਂ ਬਣੇ ਮਿਲ ਜਾਂਦੇ ਆ, ਬਟ ਬਾਜ਼ਾਰ ਵਾਲੇ ਪਤਾ ਨਹੀਂ ਉਹਦੇ ਵਿੱਚ ਖੰਡ ਹੀ ਸ਼ਾਇਦ ਪਾਈ ਹੋਵੇ, ਬਟ ਇਹਦੇ ਵਿੱਚ ਅਸੀਂ ਗੁੜ ਪਾ ਕੇ ਇਸ ਨੂੰ ਬਣਾਉਣ ਲੱਗੇ ਹਾਂ ਅੱਜ। ਬਟ ਤੁਸੀਂ ਜਦੋਂ ਗੁੜ ਕਾੜ੍ਹਨਾ ਆ ਤਾਂ ਤੁਸੀਂ ਇਸ ਨੂੰ ਬਾਰ-ਬਾਰ ਚੈੱਕ ਕਰਦੇ ਰਹਿਣਾ ਆ। ਜਦੋਂ ਗੁੜ ਪੂਰਾ ਮਤਲਬ ਕਿ ਇੱਕਦਮ ਥਿੱਕ ਜਿਹਾ ਹੋ ਜੇ, ਸਿਮਟ ਜੇ ਪੂਰਾ, ਪਾਣੀ ਵੀ ਠੰਡਾ ਲੈ ਲੈਣਾ ਕੌਲੀ ਦੇ ਵਿੱਚ ਅਤੇ ਹੁਣ ਮਤਲਬ ਕਿ ਜਿੱਦਾਂ ਇੱਦਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਇਹ ਪੂਰਾ ਇਕੱਠਾ ਹੋ ਗਿਆ ਹੈ ਗੁੜ ਅਤੇ ਇੱਕਦਮ ਟੁੱਟਣ 'ਤੇ ਵੀ ਜਿਹੜਾ ਇੱਕਦਮ ਜਿਹੜਾ ਦੋ ਟੋਟੇ ਹੋ ਜਾਣ, ਇਹਦੇ ਵਿੱਚ ਬਿਲਕੁਲ ਵੀ ਜਿਹੜੇ ਚੀਪ ਵਗੈਰਾ ਜਿਹੜੀ ਨਾ ਹੋਵੇ, ਅਤੇ ਸਮਝ ਲਓ ਕਿ ਹੁਣ ਇਹ ਪਰਫੈਕਟ ਹੈ ਉਹ ਚੀਜ਼ ਬਣਾਉਣ ਵਾਸਤੇ ਗੁੜ। ਅਤੇ ਇਹਨੂੰ ਜੇ ਤੁਹਾਨੂੰ ਇੱਦਾਂ ਨਾ ਪਤਾ ਲੱਗੇ ਤਾਂ ਤੁਸੀਂ ਇਸਨੂੰ ਕਿਸੇ ਪਲੇਟ ਦੇ ਵਿੱਚ ਸੁੱਟ ਕੇ ਇੱਕਦਮ ਕੜਕਵੀਂ ਆਵਾਜ਼ ਆਵੇਗੀ ਅਤੇ ਇਹ ਵੀ ਸਮਝ ਲਓ ਕਿ ਇਹ ਮਤਲਬ ਬਣ ਗਿਆ ਵਧੀਆ ਤਰੀਕੇ ਨਾਲ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਆ, ਕਿਉਂਕਿ ਮਿੱਠਾ ਜ਼ਿਆਦਾ ਥੋੜ੍ਹਾ ਜਿਹਾ ਬੈਲੈਂਸ ਜਿਹਾ ਹੋ ਜਾਵੇ। ਅਤੇ ਮੈਂ ਥੋੜ੍ਹਾ ਜਿਹਾ ਵਿੱਚ ਦੇਸੀ ਘਿਓ ਵੀ ਪਾਇਆ ਸੀ, ਕਿਉਂਕਿ ਮਤਲਬ ਕਿ ਜੇ ਆਪ ਖਾਣਾ ਹੈ ਤਾਂ ਫਿਰ ਤੁਸੀਂ ਕੁਛ ਵਧੀਆ ਬਣਾ ਕੇ ਹੀ ਖਾਓ। ਅਤੇ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਇਲਾਚੀ ਦਾ ਪਾਊਡਰ ਪਾ ਲੈਣਾ ਹੈ। ਅਤੇ ਹੁਣ ਜਿਹੜੀ ਅਸੀਂ ਚੀਜ਼ ਮੇਨ ਪਾਉਣੀ ਹੈ, ਥੋੜ੍ਹਾ ਜਿਹਾ ਨੋਰਮਲ ਆਪਾਂ ਇਸ ਨੂੰ ਠੰਡਾ ਕਰ ਲੈਣਾ ਇਸ ਗੁੜ ਨੂੰ, ਅਤੇ ਫਿਰ ਅਸੀਂ ਇਸ ਵਿੱਚ ਪਾ ਦੇਣਾ ਜੀ ਭੁੱਜੇ ਹੋਏ ਚਣੇ ਅਤੇ ਇਸ ਨੂੰ ਜਲਦੀ ਜਲਦੀ ਮਿਕਸਅਪ ਕਰ ਲੈਣਾ। ਇਹ ਸਟੈਪ ਬਹੁਤ ਹੀ ਜਿਹੜਾ ਹੈਗਾ ਜਲਦੀ ਨਾਲ ਕਰਨ ਵਾਲਾ, ਕਿਉਂਕਿ exercise ਕਰਕੇ ਬਾਡੀ ਜਿਹੜੀ ਤੁਹਾਡੀ ਬਹੁਤ ਵੈਸੇ ਵੀ ਐਕਟਿਵ ਹੋ ਗਈ ਹੁੰਦੀ ਹੈ। ਤੇ ਤੁਸੀਂ ਇਸ ਨੂੰ ਜਲਦੀ ਜਲਦੀ ਕੁਕਿੰਗ ਜਿਹੜੀ ਇਹਦੀ ਕਰਨੀ ਹੈ। ਤੇ ਵਿੱਚ ਪਾ ਲੈਣੇ ਆ ਜੀ ਤਿਲ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਕੈਲਸ਼ੀਅਮ ਹੁੰਦਾ ਆ ਤਿਲਾਂ ਦੇ ਵਿੱਚ। ਤੇ ਇਹ ਫਿਰ ਤੁਸੀਂ ਇਸ ਨੂੰ ਠੰਡਾ ਕਰਕੇ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਫਿਰ ਜਦੋਂ ਥੋੜ੍ਹੇ ਜਿਹੇ ਠੰਡੇ ਹੋ ਜਾਣ ਤਾਂ ਫਿਰ ਇਸ ਨੂੰ ਤੁਸੀਂ ਇੱਕ ਥਾਲੀ ਵਿੱਚ ਪਾ ਕੇ ਤੇ ਇਸ ਨੂੰ ਸਾਰਿਆਂ ਨੂੰ ਇੱਕ ਇੱਕ ਕਰਕੇ ਅਲੱਗ ਕਰਨਾ ਹੈ। ਸਾਰੇ ਜਿਹੜੇ ਚਣੇ ਆ, ਗੁੜ ਤੇ ਇਹਨਾਂ ਦੇ ਵਿੱਚ ਉੱਪਰ ਚਿਪਕ ਗਿਆ ਹੁੰਦਾ ਹੈ, ਬਟ ਇਸ ਨੂੰ ਇਸ ਤਰ੍ਹਾਂ ਤੋੜ ਤੋੜ ਕੇ ਤੇ ਇੱਕਦਮ ਜਿਹੜੀ ਆ ਵਧੀਆ, ਜਿੱਦਾਂ ਤੁਹਾਨੂੰ ਬਾਜ਼ਾਰ ਵਿੱਚ ਮਿਲਦੇ ਆ, ਉੱਦਾਂ ਹੀ ਤੁਹਾਨੂੰ ਘਰ ਵਿੱਚ ਬਣ ਕੇ ਮਤਲਬ ਕਿ ਮਿਲ ਜਾਣਗੇ। ਤਾਂ ਟੇਸਟ ਵੀ ਲਾਜਵਾਬ ਹੋਣਗੇ, ਬਹੁਤ ਹੀ ਟੇਸਟ ਲੱਗਣਗੇ। ਤੇ ਇਹਦੇ ਨਾਲ ਬਿਲਕੁਲ ਵੀ ਤੁਹਾਡਾ weight ਜਿਹੜਾ ਉਹ ਵਧੇਗਾ ਨਹੀਂ, ਘਟੇਗਾ ਹੀ, ਔਰ ਭੁੱਖ ਵੀ ਜਿਹੜੀ ਹੈ ਤੁਹਾਨੂੰ ਬਾਰ-ਬਾਰ ਜਿਹੜੀ ਹੈ ਉਹ ਨਹੀਂ ਲੱਗੇਗੀ। ਇਹ ਬਣਾ ਕੇ ਰੱਖ ਲਓਗੇ ਤੇ ਤੁਹਾਡਾ ਬਹੁਤ ਹੀ ਵਧੀਆ ਜਿਹੜਾ ਹੋ ਜਾਵੇਗਾ ਤੁਹਾਡੇ ਲਈ। ਹੈਂ? ਤੂੰ ਦਰਵਾਜ਼ਾ ਖੋਲ੍ਹ ਕੇ ਬਾਹਰ ਕੀ ਕਰਨ ਗਿਆ ਸੀ? ਮਿਲਕ ਤੇ ਐਪਲ, ਹਨਾ, ਜਿਹੜੇ ਵਿਦਆਊਟ ਕੁਕਿੰਗ ਹੈ। Name vegetable which can be used without cooking. ਪਤਾ ਹੀ ਹੈ, ਮਿਲਕ ਨੂੰ ਵੀ ਕੁੱਕ ਕਰਨਾ ਪੈਂਦਾ ਆ। ਕਿਉਂ ਨਹੀਂ ਕਰਨਾ ਪੈਂਦਾ? ਕੁੱਕ ਕਰਨਾ ਪੈਂਦਾ ਗਰਮ ਕਰਕੇ।
ਗਰਮ ਕਰਕੇ भी नहीं आता।
ਨਾ, ਵਿਦਆਊਟ ਕੁਕਿੰਗ ਬੋਲਿਆ, ਵਿਦਆਊਟ ਕੁਕਿੰਗ, ਜਿਹਨੂੰ ਬਿਲਕੁਲ ਵੀ ਕੁੱਕ ਨਹੀਂ ਕਰਨਾ ਪੈਂਦਾ।
ਠੀਕ ਹੈ, ਮਿਲਕ ਨਹੀਂ ਲੈਤਾ, ਇੱਧਰ ਲਿਖ ਦਿੰਦਾ ਹੈ।
ਤੈਨੂੰ ਮੈਂ ਦੱਸ
मम्मा, मैं लिखूंगा।
Okay, okay.
मैं अभी लिखूंगा, बताओ मत, बताओ मत।
ਓਕੇ।
इधर आएगा बनाना। तो ये मैंने इतना है।
ਇਹ ਵੈਜੀਟੇਬਲ ਨੇ, ਬਨਾਨਾ।
अच्छा, एप्पल भी तो वेजिटेबल है, फ्रूट है। इधर लिखेंगे हम, इधर लिखेंगे हम, इधर लिखेंगे हम।